ਦਿਨ ਹੋ ਗਿਆ, ਅੱਜ ਛੇਵਾਂ ਦਿਨ ਹੋ ਗਿਆ। ਛੇਵੇਂ ਦਿਨ ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਸੋਨੂ ਜੀ।
ਹੈਲੋ। ਚਿੱਟੇ ਨਾਲ ਮੌਤ ਹੋਈ ਹੈ, ਕੀ ਕਾਰਨ?
ਇਹ ਕਾਰਨ ਭਾਈ ਚਿ- ਚਿੱਟਾ ਸ਼ਰੇਆਮ ਮਿਲਦਾ ਪਿਆ ਹੈ। ਠੀਕ ਹੈ, ਇਹ ਕੁੰਡੇ ਪਿੰਡ ਹੈ।
ਇਹ ਨੌਜਵਾਨ ਦਾ ਕੀ ਨਾਮ ਸੀ?
ਇਹਦਾ ਨਾਮ ਰਣਜੀਤ ਸੀਗਾ। ਇਹਦਾ ਨਾਮ ਰਣਜੀਤ ਸੀਗਾ, ਰਣਜੀਤ ਹੈ ਨਾ, ਰਣਜੀਤ ਨਾਮ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਪੱਚ- ਨਹੀਂ, ਪੱਚੀ ਛੱਬੀ ਸਾਲ ਹੈਗੀ ਏ।
ਬਾਈ ਤੇਈ ਸਾਲ, ਪੱਚੀ
ਪੱਚੀ ਤੋਂ ਛੱਬ- ਪੱਚੀ ਤੋਂ ਪੱਚੀ ਤੋਂ ਛੱਬੀ ਸਾਲ ਹੈਗੀ। ਹਾਂਜੀ, ਤੇ
ਮੌਤ
ਚਾਰ ਬੱਚੇ, ਦੋ ਕੁੜੀਆਂ, ਦੋ ਮੁੰਡੇ।
ਹਾਂਜੀ। ਚ- ਦੋ ਮੁੰਡੇ ਨੇ, ਦੋ ਕੁੜੀਆਂ, ਚਾਰ ਬੱਚੇ ਨੇ ਤੇ ਚਿੱਟਾ ਸ਼ਰੇਆਮ ਵਿਕਦਾ ਹੈ। ਕੋਈ ਕੰਟਰੋਲ ਨਹੀਂ ਹੁੰਦਾ, ਨਾ ਕੋਈ ਸਰਕਾਰ ਹੀ ਕਰਦੀ ਪਈ ਏ। ਹਾਂਜੀ, ਹਫਤੇ ਦੇ ਵਿੱਚ ਚਾਰ ਮੌਤਾਂ ਲਗਾਤਾਰ ਹੋਈਆਂ, ਚਿੱਟੇ ਵਾਲੇ ਮੁੰਡੇ ਮਰੇ ਨੇ।
ਹਫ਼ਤੇ ਦੇ ਵਿੱਚ ਚਾਰ।
ਦੋ ਹੀ ਤਾਂ ਇਹਦੇ ਚਾਚੇ ਦੇ ਸੀਗੇ, ਨਾਲ ਹੀ ਘਰ ਏ। ਹਾਂਜੀ, ਹਾਂ, ਇਹ ਇਹ ਤੋਂ ਪਹਿਲਾਂ ਇੱਕ ਮੁੰਡਾ ਪੂਰਾ ਹੋਇਆ, ਇੱਕ ਹੁਣ ਮੁੰਡਾ ਹੋਇਆ ਜੌਨ ਉਹਦਾ ਨਾਂ, ਉਹਦਾ ਜੇ ਭੋਗ ਪਿਆ ਏ ਤੇ ਇਹ ਮੁੰਡਾ ਪੂਰਾ ਹੋ ਗਿਆ ਹੈ। ਪਤਾ ਕੀ, ਸਾਡੀ ਤਾਂ ਹੱਥ ਜੋੜ ਕੇ ਇਹ ਬੇਨਤੀ ਕਿ ਪਿੰਡ ਦਾ ਕੁਝ ਕੀਤਾ ਜਾਵੇ। ਹਾਂਜੀ, ਤੇ ਦੇਖੋ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਹੁਣ ਬੱਚਿਆਂ ਦੀ ਕੇਅਰ ਕੌਣ ਕਰੇਗਾ? ਮਾਂ ਪਿਓ ਤੋਂ ਬਿਨਾਂ ਕੋਈ ਕੇਅਰ ਹੈਗੀ?
ਖਤਮ ਹੋਣਾ ਚਾਹੀਦਾ।
ਹਾਂਜੀ।
ਸਰਕਾਰਾਂ ਦਾ ਵਾਅਦੇ
ਹਾਂ, ਤੇ ਉਹਦੀ ਘਰ ਦੀ ਦੀ ਉਮਰ ਕੀ ਹੈ ਜੇ? ਕੁਛ ਵੀ ਉਮਰ ਨਹੀਂ ਹੈਗੀ।
ਸਰਕਾਰਾਂ ਦੇ ਵੱਡੇ ਵੱਡੇ ਵਾਅਦੇ ਵਾਅਦੇ ਕਰ
ਉਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ। ਸਰਕਾਰਾਂ ਨੂੰ ਉਹ ਸਰਕਾਰਾਂ ਕੀ ਕਰਦੀਆਂ ਨੇ?
ਕਰਾਉਣ ਲਈ ਬੜੇ ਵਾਅਦੇ ਕਰ
ਕੁਛ ਨਹੀਂ ਕਰ ਸਕਦੀਆਂ ਸਰਕਾਰਾਂ। ਸਰਕਾਰਾਂ ਨੇ ਤਾਂ ਗੰਦ ਪਾਇਆ ਹੋਇਆ। ਪੁਲਿਸ ਪੈਸੇ ਲੈ ਕੇ ਬੰਦਾ ਛੱਡਦੀ,
ਸਰਕਾਰਾਂ
ਠੀਕ ਹੈ ਨਾ? ਸਰਕਾਰਾਂ ਛੁਡਵਾਉਂਦੀਆਂ ਨੇ। ਮੰਤਰੀ ਦਾ ਫੋਨ ਕਰਵਾ ਦਿਓ ਜੀ, ਬੰਦਾ ਛੁੱਟ ਗਿਆ। ਆਹ ਪ੍ਰਧਾਨ ਹੈ ਜੀ ਸ਼ਹਿਰ ਦਾ, ਪਿੰਡ ਦਾ ਪ੍ਰਧਾਨ ਹੈ। ਇਹ ਲੋਕੀ ਪੈਸੇ ਦੇ ਸਿਸਟਮ ਨਾਲ ਚੱਲਦੇ ਪਏ ਨੇ, ਘਰਾਂ ਦਾ ਬੇੜਾ ਗਰਕ ਹੋਇਆ ਪਿਆ।
ਘਰਾਂ ਦੇ ਘਰ।
ਹਾਂਜੀ, ਇਹ ਪਿੰਡ 'ਚ ਰੋਜ਼ ਹੀ ਮੌਤ ਹੋ ਰਹੀ ਸਮਝੋ। ਕੱਲ ਹੁਣ ਦੋ ਭੋਗ ਪਏ ਨੇ ਤੇ ਅੱਜ ਮੌਤ ਹੋ ਗਈ। ਇਹ ਵੀ ਭੋਗ ਹੀ ਪੈਣਾ। ਇਹ ਪਤਾ ਨਹੀਂ ਹੁਣ ਚਿੱਟੇ ਵਾਲਾ ਫੇਰ ਅਗਾ ਕਿਹੜਾ ਮਰ ਜਾਣਾ। ਜੇ ਕੰਟਰੋਲ ਨਾ ਹੋਇਆ ਤੇ ਪਤਾ ਨਹੀਂ ਕਿੰਨੇ ਮੁੰਡੇ ਮਰਨਗੇ।
ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ, ਤੇ ਸਾਡੀ ਤਾਂ ਬੇਨਤੀ ਇਹੀ ਹੈ ਕਿ ਇਹਦੇ ਤੇ ਕੰਟਰੋਲ ਕੀਤਾ ਜਾਵੇ। ਪ੍ਰੇਮ।
ਚਿੱਟੇ ਨਾਲ ਮੌਤ ਹੋਈ ਆ, ਚੌਥਾ ਸਾਡਾ ਬੰਦਾ ਜਾਂਦਾ, ਤੀਜਾ ਪਿਆ। ਘਰ ਘਰ ਚਿੱਟਾ ਵੇਚਦਾ ਪਿਆ ਹੈ। ਬੜਾ ਜ਼ਿਆਦਾ। ਭਾਵੇਂ ਪੰਜਾਹ ਦਾ ਦੇ ਦੇਣ, ਭਾਵੇਂ ਸੌ ਦਾ ਦੇ ਦੇਣ, ਮੱਟੀਆਂ ਦੇ ਵਿੱਚੋਂ ਆਟਾ ਕੱਢ ਜਾਂਦੇ ਨੇ, ਭਾਂਡੇ ਲੈ ਜਾਂਦੇ ਨੇ। ਕੋਈ ਘਰ ਦੀ ਮੰਜੀ ਜੁੱਲੀ ਨਹੀਂ ਜੇ ਛੱਡਦੇ। ਨੌਜਵਾਨ ਨੌਜਵਾਨ ਚੜ੍ਹਦੀ ਮਾਲੀ ਜਾਂਦੇ ਜੇ। ਅਸੀਂ ਤਾਂ ਨੇ ਉਹਨਾਂ ਦੇ ਵੀ ਮਰਨ, ਉਹਨਾਂ ਦੇ ਵੀ ਮਰਨ, ਉਹਨਾਂ ਦੇ ਵੀ ਮਰਨ, ਚਿੱਟੇ ਦੇ ਰਾਹੀਂ ਜਾਂਦੇ ਰਹਿਣ। ਸਾਡਾ ਘਰ ਬਰਬਾਦ ਹੋ ਗਿਆ, ਮੁਲਕ ਜਾਨਾ, ਸਾਡਾ ਘਰ ਬਰਬਾਦ ਹੋ ਗਿਆ ਜੇ। ਘਰ ਘਰ ਦੁਕਾਨਦਾਰੀ ਬਣੀ ਪਈ ਜੇ, ਘਰ ਘਰ ਚਿੱਟਾ ਵੇਚਦਾ ਜੇ। ਸਾਨੂੰ ਤਾਂ ਚੌਂਕੀ ਚਾਹੀਦੀ ਜੇ, ਸਾਨੂੰ ਚੌਂਕੀ ਚਾਹੀਦੀ ਸਰਕਾਰ ਵੱਲੋਂ। ਆ ਚੌਥੀ ਮੌਤ ਹੋ ਗਈ।
ਕਿੰਨੇ ਦਿਨ?
ਛੇ ਦਿਨਾਂ ਬਾਅਦ।
ਲਗਾਤਾਰ ਨਹੀਂ ਮੌਤ?
ਨਹੀਂ, ਇੱਕ ਦਿਨ ਛੱਡਦੇ ਨੇ ਬਸ।
ਘਰ ਘਰ ਵੀਰ ਚਿੱਟਾ ਵੇਖਦਾ ਪਿਆ ਜੇ, ਘਰ ਘਰ ਦੁਕਾਨਦਾਰੀਆਂ ਬਣੀਆਂ ਜੇ। ਸਾਨੂੰ ਬੰਦ ਹੋਣਾ ਚਾਹੀਦਾ ਹੈ, ਬੰਦ ਕਰਾਓ ਸਾਡੇ ਵਾਸਤੇ। ਆਈ ਤਾਂ ਕਿਵੇਂ?